ਘਾਹ ਕਹਿੰਦਾ।
ਲੋ ਜੀ, ਛਕੋ ਚਾਵਾਂ ਸ਼ਾਵਾਂ।
ਆ
ਤੇ ਦੂਰੀ ਯਾਰ ਮਾਰਿਆ ਨੇ।
ਇੰਨੇ ਨਾ ਘਾਹ ਉੱਗਿਆ
ਤੋਰੀਆਂ ਛੱਡ ਕੇ ਤੇਰੀ ਯਾਰ ਮੋਗਾ ਪਾਣੀ ਪੂਣੀ ਨਹੀਂ ਯਾਰ।
ਘੱਟ ਘੱਟ ਫੇਰ ਮਾਰ ਦੇਣੇ ਘੱਟ ਘੱਟ ਦਵਾਈ ਪਾਈ ਹੈ, ਫੇਰ ਲਵਾ ਦੇਣੇ।
ਚੱਕਰ ਐ ਚੱਕਰ ਮਾਰੇ ਹੈਗਾ।
ਉਹਨਾਂ ਆਪਣੇ ਆਪ ਟਰੈਕਟਰ ਖੜੋ ਜਾਣਾ, ਉਹਨੇ ਤੇ ਕੁੱਪੀ ਭਰ ਕੇ ਤੇਲ ਦੀ ਪਾ ਦੇ ਰਾਤ ਦੇ ਹਿੱਸੇ 'ਚ।
ਕੁਲਦੀਪ ਜੈਕ ਲਾ ਆਇਆ।
ਭਰਾਵਾ, ਗਲੀਸ ਭਰੀ ਚ।
ਗਰੀਸ ਭਰ ਦਊ ਫੇਰ ਤੇ ਕੱਲ ਦੂ ਸੀਜ਼ਨ।
ਗਲੀਸ ਭਰੇ ਹੀ ਉਧਰ ਭਰਾਵਾ, ਤੇਲ ਪਾ- ਪਾਇਆ ਦੋ ਕੁੱਪੀਆਂ ਦੇ ਚ, ਗਲੀਸ
ਇੱਕ ਆਵੇ ਮੈਂ ਲਾ ਕੇ ਰੱਖਦਾ ਮਸ਼ੀਨ ਦਾ, ਮੈਂ ਚਾਹ ਪੀਣਾ ਵਾ ਦੱਸਦਾ।
ਹਾਂ।
ਭਰੇ ਸਾਰੇ ਆਪਾਂ।
ਪਿੱਪਲ ਹੋਣੀ ਮੁੱਖ ਮੰਤਰੀ ਬਣੇ ਭੈਣ ਚੋ, ਐ ਵੇਲੇ ਮਸ਼ੀਨ ਤੇ ਬੰਦਾ ਪਹੁੰਚ ਜੇ।
ਨਹੀਂ ਆਇਆ, ਤੜਕੇ ਦਾ ਆਇਆ ਵੀ ਚਲੇ ਗਿਆ।
ਇਹ ਤਾਂ ਕਿੱਧਰ ਗਿਆ ਯਾਰ?
ਲਾਬੀ ਕਰਦਾ ਚਾਹ ਪੀ ਚਾਹ।
ਆਇਓ ਆਇਓ, ਚਾਹ ਪੀ ਲੋ ਚਾਹ। ਇਹ ਲਾਲ ਗਲਾਲਾ ਬਣਿਆ।
ਹੈਂ? ਟਰਾਲੇ ਉੱਥੇ ਹੀ ਫੀਲਡਰ ਜੀ।
ਲੋਕਾਂ ਕੋਈ ਆ।
ਤੂੰ ਕਿੱਧਰ ਗਿਆ? ਟਰਾਲੇ ਉੱਥੇ ਹੀ ਲਾਏ ਕਦੇ।
ਜੀਪ ਦਾ ਟੁੱਟ ਗਿਆ ਐਕਸਲ। ਇੱਥੇ ਕਮਾਨੀ ਥੱਲੇ ਲਾਓ ਪੁੱਤ, ਕਮਾਨੀ ਥੱਲੇ। ਇਹ ਲੈਂਬਰ ਕਮਾਨੀ ਬੜੀ ਉੱਚੀ ਚੁੱਕੀ ਜਾਣੀ ਆ। ਅੱਜ ਫੇਰ ਬੱਦਲਵਾਈ ਪੂਰੀ ਹੋ ਗਈ, ਮੀਂਹ ਆ ਜਾਣਾ। ਆ ਲੱਗ ਗਿਆ ਮੱਕੀ ਵਾਲਾ ਝੋਨਾ ਆਪਣਾ। ਪਾਣੀ ਪੂਣੀ ਨੀ ਪਾਉਂਦਾ ਦੰਦਾ ਰੂਟਾ ਵਿਟਰੀ ਆ ਸਾਹਣ ਮਗਰ। ਹਾਂ, ਚੁੱਕਿਆ ਗਿਆ ਹੈ। ਅਗਲਾ ਕਿੱਦਾਂ?
ਜ਼ੋਰ ਤੇ ਇੱਕ ਟਾਇਰ ਹੀ ਮਾਰਦਾ।
ਜਿਹੜਾ ਟਾਇਰ ਫ੍ਰੀ ਆ ਹੈ। ਅੱਜ ਸਫਾਈ ਕਰਾਉਣ ਡਏ ਅਸੀਂ ਫਾਰਮ ਦੀ। ਝਾੜੂ ਮਾਰ ਕੇ ਗੰਦ ਪਿਲ ਸੇਰਾ ਸਾਰਾ ਇਕੱਠਾ ਕਰਕੇ ਸੁੱਟ ਦੇਣਾ। ਇਹ ਆਪਣਾ ਹੀ ਆ, ਰੱਖ ਲਾ ਸਾਂਭ ਕੇ। ਇਹ ਟਰੈਕਟਰ ਤੇ ਹਾਰਨ ਨਹੀਂ ਲਾਏ ਹੁੰਦੇ।
ਅੱਛਾ।
ਉਹਦੀ ਟੈਂਕੀ। ਅੱਜ ਮੀਂਹ ਪਿਆ ਵਾ, ਰਾਹ ਦੇ ਉੱਤੇ ਧੁੱਦਲ ਵੜੀ ਸੀਚੇਵਾਲ ਨੂੰ ਜਾਂਦੇ ਰੋ ਪਿੰਡ ਤੋਂ ਸੀਚੇਵਾਲ ਨੂੰ। ਅਰੇ ਕਿਹਾ ਅੱਜ ਕਿਰਾਇਆ ਮਾਰ ਦਿੰਦੇ, ਨਾਲੇ ਆਉਣਾ ਜਾਣਾ ਸੌਖਾ ਹੋ ਜਾਂਦਾ ਹਰ ਇੱਕ ਬੰਦੇ ਨੂੰ।
ਚਾਚਾ ਦਵੇਂ ਅੱਜ ਰੋਟੀਆਂ ਦੇਣ ਆਏ ਆ ਤੇ ਹੁਣ ਅਸੀਂ ਚਾਚੇ ਨੇ ਮੁੜ ਜਾਣਾ ਆਪਣੇ ਨੇ, ਲੈ ਸੀ ਜਾਂਦਾ।
ਕਿਰਾਇਆ ਲੈ।
ਕਿਰਾਇਆ ਲੈ ਕੇ ਮੁੜ ਜਾਣਾ ਹੁਣ। ਪਾਣੀ ਅੱਜ ਥੋੜਾ ਜਿਹਾ ਲੱਥਾ ਵਾ ਅੱਗੇ ਨੂੰ। ਤੇ ਚਾਚਾ ਕਿੱਦਾਂ ਝੋਨਾ ਝਾਨਾ?
ਵਧੀਆ।
ਖਿੱਚੀ ਉਹਨਾਂ ਕੰਮ? ਦਾੜੀ ਕੱਕੀ ਜਿਹੀ ਹੋ ਗਈ ਚਾਚਾ।
ਹੂੰ, ਕਾਲੀ ਨਾ ਕਰੀਏ।
ਕਾਲੀ ਕਰਨੀ ਹੁਣ ਬੁੱਢੇ ਵਰੇ ਤੋਂ ਕਾਲੀ ਕਰਨੀ।
ਰਹਿਣ ਦੇ, ਮੈਂ ਤਾਂ ਅੱਗੇ ਆਣਾ ਤੇ।
ਸੋਹਣੀ ਲੱਗਦੀ ਯਾਰ।
ਮੈਂ ਵੀ ਇੰਨਾ ਵਧੀਆ ਲੱਗਦਾ।
ਸੋਹਣੀ ਲੱਗ, ਜੇ ਕਾਲੀ ਕੀਤੀ ਤੂੰ ਬੁਰਾ ਜਿਹਾ ਲੱਗਣਾ।
ਸਹੀ ਗੱਲ ਆ ਵਾਕਈ।
ਬੁੱਢਾ ਤੂੰ ਲੱਗਦਾ ਹੀ ਆ ਮੇਰੇ ਵਰਗਾ ਹੁਣ।
ਕੀ ਗੱਲ?
ਆਹੋ ਯਾਦ ਹੋਈ ਤਾਂ ਬੜਾ ਗੁੱਲ ਮੁੰਡਾ ਲੱਗਦਾ, ਬੁੱਢਾ ਤੇ ਹੁਣ ਲੱਗਦਾ ਹੀ ਆ।
ਮੈਂ ਤੈਨੂੰ ਅੱਗੇ ਆਖਿਆ ਨਾ ਨਾ ਕਰਿਆ ਕਰ।
ਤੇ ਕੋਈ ਨਹੀਂ, ਇਸ ਤਰ੍ਹਾਂ ਦੀ ਠੀਕ ਆ ਆਪਾਂ ਨੂੰ, ਕਾਲੀ ਪੀਲੀ ਜੀ ਇਸ ਤਰ੍ਹਾਂ ਦੀ।
ਨਾ ਤਾਂ ਮੇਰਾ ਰੰਗ ਜ਼ਿਆਦਾ ਕਾਲਾ ਹੋ ਗਿਆ ਨਾ।
ਨਹੀਂ, ਵੇਖਣ ਨੂੰ ਲੱਗੀ ਜਾਂਦਾ, ਮੇਰਾ ਕਿਹੜਾ ਬੜਾ ਨਿਖਰਿਆ ਪਿਆ।
ਮੈਂ ਤੇਰਾ ਸਾਫ।
ਬੱਲੇ ਬੱਲੇ ਚਾਚਾ, ਦੁਨੀਆ ਦੇ ਦੋ ਹੀ ਰੰਗ, ਕਾਲੇ ਤੇ ਚਿੱਟੇ ਦੋ ਰੰਗ ਆ।
ਆ ਦੋ ਦੋ ਕੁ ਦਿਨਾਂ ਦੇ ਵਿੱਚ ਵਿੱਚ ਹੂੰ
ਕਾਲੇ ਰੰਗ ਵਧੀਆ ਹੁੰਦੇ ਆ, ਪਤਾ ਲੱਗਦਾ ਵੀ ਪੁੱਤ ਕੰਮ ਕਰਦੇ ਆ।
ਹੂੰ।
ਚਾਚਾ ਭਤੀਜਾ ਕੰਮ ਤੇ ਚੜੇ ਪਏ ਆ। ਗਰੀਬ
ਹੂੰ। ਹਾਂਜੀ।
ਗਰੇ ਤੇਰਾ ਭਾਊ ਲੱਗਦਾ ਈ ਚਾਚਾ?
ਨਹੀਂ, ਮੇਰਾ ਚਾਚਾ।
ਉਹ ਤੇਰਾ ਜਗਤ ਚਾਚਾ ਹੀ ਹੈ, ਸਾਰਿਆਂ ਦਾ ਚਾਚਾ।
ਸਾਰਿਆਂ ਦਾ ਚਾਚਾ ਹੀ ਆ ਤੇ।
ਮੈਨੂੰ ਤੇ ਚਾਚਾ।
ਭਈਏ ਵੀ ਭਈਏ ਵੀ ਬੁੱਢੜ ਜਾਗਣਗੇ ਚਾਚਾ।
ਚਾਚਾ ਜੀ, ਉਹ ਲਾਂਗੜੀ ਵੀ ਕਰੂ। ਉਹ ਚਾਚੇ ਚਾਚੇ ਕੋ ਰੋਟੀ ਦੇਣੀ ਹੈ ਜੀ।
ਓਏ ਕੱਲ ਭਰਾਵਾ ਤੂੰ ਚਾਚਾ ਕੀ ਉਹ ਤਾਂ ਆਪਣਾ ਰੂਪ ਕਹਿੰਦਾ ਨਾ ਮਾਮਾ, ਤੇ ਗਿੰਦਾ ਕੱਲ ਫੋਨ, ਮਾਮਾ ਕਿੱਥੇ ਆ? ਮੈਂ ਸਾਲਿਆ ਤੇਰਾ ਕਿਤੋਂ ਮਾਮਾ ਕਿਹੜੇ ਬਣਨ ਲੱਗ ਗਿਆ ਸਾਲਾ ਵੀ ਨਾ ਓਏ। ਮੈਂ ਹੈ ਮਾਮੇ ਵਾਲਾ ਕਿਹੜਾ ਵਾ? ਫੋਨ ਨਵਾਂ ਹੀ ਨੰਬਰ ਹੀ। ਮੈਂ ਮਾਮੇ ਵਾਲਾ ਕਿਹੜਾ ਈ? ਨਵਾਂ ਹੀ।
ਉਹ ਵੀ ਆਂਦਾ ਨਾ ਮਾਮਾ ਹੀ ਆ ਗਏ।
ਮੈਂ ਅੱਜ ਮੈਂ ਪੁੱਛਿਆ ਨਹੀਂ, ਕਹਿੰਦਾ ਇਹ ਪਾਰਟੀ ਕਦੋਂ ਹੈ ਨਿਸ਼ਾਨ ਕੀ, ਤੇ ਬਾਅਦ ਚ ਗੱਲ ਕੱਟ।
ਚਲੋ ਜੀ, ਹੁਣ ਮਿਲਦੇ ਆ ਪਰਲੇ ਪਾਰ ਜਾ ਕੇ ਗੱਪਾ ਪਾਣੀ ਲੈਣ ਦਾ। ਅੱਜ ਦਰਿਆ ਵੀ ਚੜਾਈ, ਮੀਂਹ ਦੇ ਨਾਲ ਬੇੜੇ ਦੇ ਵਿੱਚ ਪਾਣੀ ਵੀ ਕਾਫੀ ਆ।
ਨਾ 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 ਕਰ
ਆ ਨਿਓਲ ਚਬਾਰੇ ਤੇ ਨੇ ਤਿੰਨ ਬੱਚੇ ਦਿੱਤੇ ਆ, ਆਵਾਜ਼ਾਂ ਮਾਰਨ ਡਿਆ ਨੂੰ ਬੱਚੇ ਨੂੰ।
ਯਾਰ, ਮੈਂ ਇੱਥੋਂ ਡੱਕ ਕੇ ਰੱਖਦਾ, ਜੇ ਉੱਤੇ ਆ ਗਈ ਤੇ
ਤੇ
ਓਏ ਕੋਈ ਨਹੀਂ ਕਹਿਣਾ ਮੈਂ।
ਗ੍ਰੇ ਨੂੰ ਕਹਿੰਦੇ ਆ ਗਈ।
ਆਈ ਆਈ ਵੇਖੋ ਕਿੱਡੀ ਆਪਦੇ ਬੱਚਿਆਂ ਨੂੰ ਆਵਾਜ਼ਾਂ ਮਾਰਨ ਡਿਆ ਤੇ
ਓਏ ਵੀਡੀਓ ਬਣਦੀ ਆ।
ਬੱਚੇ ਨੂੰ ਆਪਦੇ ਨੂੰ ਬਚਾਉਂਦੀ ਆ। ਘੜੀ ਮੁੜੀ ਆਉਂਦੀ ਲੈਣ ਨੂੰ। ਦੋ ਇਹਦੇ ਵਿੱਚ ਵੜੇ ਹੋਏ,
ਓਏ ਲੈ ਇਹ ਤਾਂ ਦੋ ਵਿੱਚ ਆ ਤੇ ਇੱਕ ਉੱਤੇ ਆ।
ਦੋ ਨਾਲੀ ਚ ਆ।
ਆ ਦੋ ਪਾਗਲ ਜਿਹਾ ਬੰਦਾ ਨਾ।
ਤੂੰ ਮਗਰ ਲੱਗਾ ਫਿਰਦਾ। ਓ ਸੁਨੀਲ,
ਆ ਗਈ, ਆ ਗਈ, ਆ ਗਈ, ਆ ਗਈ। ਓਏ ਜਾਲ ਅਜੇ ਤੇ ਨਾ ਜਾਣ
ਨਹੀਂ, ਇਹਨੇ ਬੱਚਾ ਲੈ ਕੇ ਆਉਣਾ, ਫਿਰ ਬੱਚਾ ਥੱਲੇ ਚੱਕ।
ਤੇ ਬੱਚਾ ਲੈ ਆਉਣ ਦੋ ਉਹਨੂੰ ਕੱਲੀ ਨੂੰ ਤੁਸੀਂ।
ਆਉਂਦੀ ਨਹੀਂ ਨਾ ਫਿਰ ਉੱਤੇ ਬਹਿ ਨਹੀਂ ਆਉਂਦੀ। ਚੱਲ ਆ ਗੋਰੇ, ਉਹ ਇੱਥੇ ਰੋਕ ਕੇ ਰੱਖਣੀ, ਅਸੀਂ ਬੱਚਾ ਲੈ ਚੱਲੇ। ਜਾਣਾ ਨਹੀਂ, ਹੱਥ ਨਾ ਮਾਰ ਦੇਣਾ, ਦੰਦੀ ਵੱਢਣ ਲੱਗ ਪਈ ਹੁਣ ਜਾਂਦਾ। ਓਏ ਆਇਆ ਯਾਰ, ਆਉਣਾ ਨਹੀਂ ਹੁਣ ਦੱਸਦੀ ਜੇ ਆਈ, ਅਸੀਂ ਉਧਰ ਚੜ੍ਹ ਕੇ ਆਵਾਂਗੇ।
ਅੱਜ ਰੈਸਕਿਊ ਆਪਰੇਸ਼ਨ ਚੱਲਣ ਡਿਆ। ਇੱਕ ਬੱਚਾ ਉੱਤੇ ਫਸਿਆ ਵਾ, ਜੋਬਨ ਤੇ ਗੋਰਾ ਦੋਵੇਂ ਉਹਨੂੰ ਲੈਣ ਚੱਲੇ ਆ। ਉਹ ਵੀ ਵੇਖਣ ਡਈ ਆ ਪੂਰਾ ਜੱਦੋ ਜਹਿਦ, ਮੁਕਾਬਲਾ ਫਸਵਾਂ ਹੀ ਲੱਗਾ ਵਾ।
ਉੱਤੋਂ ਦੀ ਘੁੰਮ ਕੇ ਆਉਂਦੀ ਆ, ਉੱਤੋਂ ਦੀ ਵੀ ਆਈ। ਮੇਰੀ ਨਾ ਮਾਰਾ ਲਾ ਕੇ ਇੱਧਰ ਆ ਗੋਰੇ ਤੂੰ। ਉਹ ਨਿਓਲ ਦੀ ਤੂੰ ਆ ਫਿਰ ਬੱਚਾ ਲੱਭਣਾ ਵਾ।
ਲੱਭਾ।
ਗੋਰਾ ਇੱਧਰ ਆ।
ਹੁਣ ਅਸੀਂ ਅੱਜ ਚੱਲੇ ਅੰਮ੍ਰਿਤਸਰ ਮੁੰਡੇ ਨੂੰ ਲੈਣ। ਮੁੰਡਾ ਖੇਡ ਕੇ ਆਇਆ ਮਲੇਸ਼ੀਆ। ਹੁਣ ਅੱਜ ਸਾਡੇ ਛੇ ਛਪੰਜਾ ਹੋ ਗਏ ਆ ਤੇ ਉਹਦੀ ਫਲਾਈਟ ਹੈਗੀ ਆ ਗਿਆਰਾਂ ਵਜੇ ਤੋਂ ਲੈ ਕੇ ਸ਼ਾਮਾਂ ਨੂੰ ਮੁੜਦੇ ਆ। ਸੁਲਤਾਨਪੁਰ ਲੋਧੀ। ਸ਼ਕਤੀਮਾਨ ਵਾਲਿਆਂ ਨੇ ਰੂਟਾਵੀਟਰ ਦੇ ਮਗਰ ਹੀ ਜਿੰਦਰਾ ਲਵਾਤਾ ਹੋਵੇ। ਆ ਪ੍ਰਦੂਸ਼ਣ ਫੈਲਾਉਣ ਦਾ ਵੇਖ ਲਓ ਕਿ ਸਰਕਾਰ ਵੀ, ਜਿੰਨਾ ਜੇ ਕਿਸਾਨ ਹੱਕਦਾਰ ਆ ਤੇ ਇਹ ਸਰਕਾਰਾਂ ਵੀ ਹੱਕਦਾਰ ਆ। ਵੇਖੋ ਕਿੰਨਾ ਪ੍ਰਦੂਸ਼ਣ, ਕਿੱਦਾਂ ਬੱਦਲ ਬਣੇ ਪਏ ਵਿੱਚ। ਇੱਧਰ ਹੁਣ ਵੇਖੋ, ਆਵਾਜ਼ ਕਰਦੇ। ਪਹੁੰਚ ਚੱਲੇ ਅਸੀਂ ਅੰਮ੍ਰਿਤਸਰ। ਹੁਣ ਅਸੀਂ ਪਹੁੰਚ ਗਏ ਏਅਰਪੋਰਟ ਦੇ ਅੰਦਰ, ਇੱਥੇ ਰਿਸੀਵ ਕਰਾਂਗੇ।
ਓਏ ਆ ਜਾਓ, ਆਪਾਂ ਅਸੀਂ ਵੀ ਟਿਕਟ ਲਈ ਆ, ਸਾਡੇ ਤੱਕ ਆ ਜਾਓ ਤੁਸੀਂ। ਆਹੋ, ਹੋਰ ਫਿਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਕੀ ਜਣੇ
ਉਹ ਹੁੰਦੇ।
ਇਹ ਆਪਣੇ ਬੱਚੇ ਮਲੇਸ਼ੀਆ ਖੇਡਣ ਗਏ ਸੀ, ਉੱਥੋਂ ਗੋਲਡ ਜਿੱਤ ਕੇ ਲਿਆਏ ਆ। ਤੇ ਹੁਣ ਇਹਨਾਂ ਦਾ ਸਾਰ ਅਸੀਂ ਰਾਤ ਇੱਕ ਵੱਜ ਕੇ ਇਹਨਾਂ ਨੂੰ ਲੈਣ ਗਏ ਸੀ, ਰਾਤ ਦੀ ਫਲਾਈਟ ਸੀ। ਸਾਰੇ ਬੱਚੇ ਬਹੁਤ ਵਧੀਆ ਖੇਡੇ ਆ, ਨੈਸ਼ਨਲ ਖੇਡ ਕੇ ਆਏ ਆ। ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ। ਇਹ ਆਪਣੇ ਸੁਲਤਾਨਪੁਰ ਲੋਧੀ ਤੋਂ ਆ ਸਾਰੇ ਬੱਚੇ, ਕੈਂਬਰਿਜ ਇੰਟਰਨੈਸ਼ਨਲ ਸਕੂਲ ਦੇ।